Rajsthani Punjabi channel ਆਪਣੇ ਇਹਦੇ ਤੇ ਮੈਂ ਉਹ ਵੀਡੀਓ ਪਾਉਂਗਾ, ਉਹਦਾ ਲਿੰਕ ਭੇਜੂੰਗਾ, ਆਪ ਜੀ ਸਾਰੇ ਵੇਖਿਓ। ਸੋ ਐਸੇ ਪਰਿਵਾਰ ਬਹੁਤ ਜ਼ਿਆਦੇ ਪਿੰਡਾਂ ਦੇ ਪਿੰਡ ਰੁੜ ਗਏ। ਗਾਂਹ ਜਦੋਂ ਪਿੱਛੇ 2023 ਦਾ ਹੜ੍ਹ ਆਇਆ ਨਾ, ਉਹਨਾਂ ਦਾ ਬਣਿਆ ਹੋਇਆ ਮਕਾਨ ਢਹਿ ਗਿਆ। ਸੁਣੀ ਚੱਲਿਓ ਸਤਸੰਗ ਜੀ, ਸੱਚ ਹੈ, ਕੋਈ ਜਾ ਕੇ ਦੇਖ ਆਇਓ ਭਲਾ। ਆਪਣੇ ਹੁਣ 23 ਦੇ ਵਿੱਚ ਪਿੱਛੇ 2 ਸਾਲ ਪਹਿਲਾਂ ਉਹਨਾਂ ਦਾ ਮਕਾਨ ਢਹਿ ਗਿਆ। ਉਹਨਾਂ ਨੇ ਫਿਰ ਵੀ ਸਬਰ ਕੀਤਾ, ਚਲੋ ਕੋਈ ਨਹੀਂ ਮਹਾਰਾਜ ਜਿੱਥੇ ਰੱਖਦਾ ਰਹਿਣਾ ਪੈਣਾ ਹੈ। ਦੋਨੇ ਪਿਓ ਪੁੱਤ ਗ੍ਰੰਥੀ ਦੀ ਡਿਊਟੀ ਕਰ ਰਹੇ ਹੈ। ਸਾਧ ਸੰਗਤ ਜੀ, 2025 ਦਾ ਹੜ੍ਹ ਆਇਆ, ਉਹ ਝੌਂਪੜੀ ਪਾ ਕੇ ਉੱਥੇ ਇੱਕ ਮਰਲੇ ਥਾਂ ਦੇ ਵਿੱਚ ਰਹਿਣ ਲੱਗ ਗਏ। ਕਾਨਿਆਂ ਦੀ ਝੌਂਪੜੀ ਪਾਈ, 2025 ਦੇ ਵਿੱਚ ਕਾਨਿਆਂ ਦੀ ਝੌਂਪੜੀ ਵੀ ਰੁੜ ਗਈ। ਜੋ ਗਊਸ਼ਾਲਾ ਦੀ ਆਪਣੀ ਗੱਡੀ ਹੈ, ਸੇਵਾਦਾਰ ਲੈ ਕੇ ਗਏ ਹੈ, ਜਿੰਨੀ ਕੁ ਬਣਦੀ ਰਸਦ ਲੈ ਕੇ ਗਏ ਹੈ, ਬਾਕੀ ਵਿਜ਼ਿਟ ਕਰਨ ਗਏ ਆ ਵੀ ਆਉਣ ਵਾਲੇ 10 ਦਿਨਾਂ ਦੀ ਉੱਥੇ ਸਥਿਤੀ ਕੀ ਹੋਊਗੀ। ਯਾਨੀ ਕਿ ਆਪਣੇ ਕੋਲ 2 ਸਾਲਾਂ ਦਾ ਸਟਾਕ ਪਿਆ ਤੂੜੀ ਦਾ। ਆਪਾਂ ਨੂੰ ਜੇ 200, 300, 400 ਕੁਇੰਟਲ ਤੂੜੀ ਦੀ ਲੋੜ ਪਈ, ਕਿਸੇ ਵੀ ਸੇਵਾਦਾਰ ਨੂੰ ਲੋੜ ਹੋਵੇ, ਸਾਡੇ ਕੰਟੈਕਟ 'ਚ ਉੱਥੇ ਪਸ਼ੂ ਭੁੱਖੇ ਹੈ, ਤਾਂ ਗਊਸ਼ਾਲਾ ਤੂੜੀ ਦੇਣ ਨੂੰ ਤਿਆਰ ਬੈਠੀ ਹੈ, ਸਾਧਨ ਘੱਲਣ ਨੂੰ ਵੀ ਤਿਆਰ ਬੈਠੀ ਹੈ। ਪਰ ਥੋੜ੍ਹਾ ਜਿਹਾ ਖਿਆਲ ਕਰਿਓ ਵੀ ਪਹੁੰਚੇ ਸਹੀ ਥਾਂ ਤੇ। ਦੁੱਖ ਸਾਨੂੰ ਤੁਹਾਡਾ ਜੋ ਪਰਮਾਤਮਾ ਦਾ ਕਹਿਰ ਆ ਉਹਦਾ ਬਹੁਤ ਹੈ, ਪਰ ਅਸੀਂ ਉਸ ਦੁੱਖ ਦੇ ਵਿੱਚ ਆ ਕੇ ਜ਼ਰੂਰ ਬੈਠਾਂਗੇ। ਤੇ ਚੈਨਲ ਰਾਹੀਂ ਬਾਕੀ ਜੇ ਕੋਈ ਵੀ ਆਪਦਾ ਵਾਲਾ ਇਹੋ ਜਿਹਾ ਸੇਵਾਦਾਰ ਨੂੰ ਜੇ ਕਿਤੇ ਐਂ ਲੱਗਦਾ ਵੀ ਸਾਡੇ ਕੋਲੇ ਕੋਈ ਨਹੀਂ ਪਹੁੰਚਿਆ, ਤਾਂ ਇਹ ਚੈਨਲ ਰਾਹੀਂ ਆਪ ਜੀ ਮੈਸੇਜ ਕਰ ਸਕਦੇ ਹੋ 97845 20064। ਕੋਈ ਮੁਸੀਬਤ ਜੋ ਸਾਡੀ ਸਮਝ ਤੋਂ ਬਾਹਰ ਹੈ ਤੇ ਤੁਹਾਨੂੰ ਪਤਾ ਹੈ, ਆਪ ਜੀ ਕੰਟੈਕਟ ਕਰਿਓ, ਅਸੀਂ ਜਿੰਨੇ ਜੋਗੇ ਆਪ ਜੀ ਦੇ ਨਾਲ ਖੜਾਂਗੇ। ਸਤਸੰਗ ਜੀ, ਜਿੱਥੇ ਅੱਜ ਆਪਾਂ ਇੰਨੀਆਂ ਖੁਸ਼ੀਆਂ ਮਨਾ ਰਹੇ ਹਾਂ, ਦੇਸਾਂ ਵਿਦੇਸਾਂ ਦੇ ਵਿੱਚ ਅੱਜ ਆਪਾਂ ਇਕੱਲਾ ਇਸ ਨਗਰ ਦੇ ਵਿੱਚ ਨਹੀਂ, ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇਸਾਂ ਵਿਦੇਸਾਂ ਦੇ ਵਿੱਚ, ਪ੍ਰਦੇਸਾਂ, ਆਪਣੇ ਦੇਸ਼ ਦੇ ਵਿੱਚ, ਹਰ ਪਿੰਡਾਂ ਦੇ ਵਿੱਚ ਮਨਾ ਰਹੇ ਹੈ। ਪਰ ਇਹਦੇ ਨਾਲ ਨਾਲ ਇੱਕ ਹੋਰ ਗੱਲ ਵੀ ਚੱਲ ਰਹੀ ਹੈ, ਸਮਾਂ ਬੜਾ ਭਿਆਨਕ ਹੈ, ਖਿਆਲ ਕਰਨਾ ਸਤਸੰਗ ਜੀ, ਗੱਲਾਂ ਨਹੀਂ ਕਰਨੀਆਂ ਭਾਈ। ਜਿਵੇਂ ਆਪਾਂ ਕਈ ਸਾਲਾਂ ਤੋਂ ਲੈ ਕੇ ਕਈ ਭਵਿੱਖਬਾਣੀਆਂ, ਸ਼ਾਸਤਰੀ ਜਿਹੜੀ ਵਿੱਦਿਆ ਹੁੰਦੀ ਹੈ, ਸ਼ਸਤਰ ਵਿੱਦਿਆ, ਜੋਤਿਸ਼ ਵਿੱਦਿਆ, ਸਾਧੂ ਸੰਤਾਂ ਦੇ ਕੁਦਰਤੀ ਬੋਲ ਕਾਫੀ ਸਮਾਂ ਤੋਂ ਲੈ ਕੇ ਆਪਾਂ ਸੁਣਦੇ ਆ ਰਹੇ ਸੀ ਕਿ 2025 ਜੋ ਸੰਮਤ ਆਉਣਾ ਹੈ ਨਾ, ਇਹਦੇ ਵਿੱਚ ਥੋੜਾ ਜਿਹਾ ਕਸ਼ਟ ਬਹੁਤ ਆਉਣਾ ਹੈ। ਇਹ ਗੱਲ ਸਤਸੰਗ ਜੀ ਸੰਪੂਰਨ ਹੋ ਗਈ। ਅੱਜ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਆਪਣੇ ਜੋ ਰਾਜ punjab ਹੈ, ਆਪਣੇ ਭੈਣ ਭਰਾ ਬਹੁਤ ਜ਼ਿਆਦਾ ਏਰੀਆ, ਕਈ 100 ਪਿੰਡ ਹੜ੍ਹ ਦੀ ਮਾਰ ਦੇ ਵਿੱਚ ਆ ਗਏ, ਪਾਣੀ ਦੀ ਮਾਰ ਦੇ ਵਿੱਚ ਆ ਗਏ। ਸੋ ਸਤਸੰਗ ਜੀ, ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ। ਜਿੰਨਾ ਕੁ ਦੁੱਖ ਆਪਾਂ ਕਰ ਲਈਏ, ਮਨਾ ਲਈਏ ਜਾਂ ਆਪਾਂ ਸੋਚ ਸਕਦੇ ਹਾਂ, ਇਦੋਂ ਵੀ ਵੱਧ ਦੁੱਖ ਦੀ ਗੱਲ ਹੈ।
ਕਿ ਕੋਈ ਵੀ ਪਸ਼ੂ ਪੰਛੀ, ਘਰ ਦੇ ਵਿੱਚ ਜਿੰਨਾ ਵੀ ਕਿਸੇ ਦੇ ਸਮਾਨ ਹੁੰਦਾ ਹੈ, ਟਰੈਕਟਰ, ਗੱਡੀਆਂ ਜਾਂ ਕੋਈ ਉੱਠਣ ਬੈਠਣ ਵਾਲਾ ਸਮਾਨ ਜਾਂ ਭਾਈ ਕਿਸੇ ਦੇ ਦਾਣਾ ਦੱਪਾ, ਸਭ ਚੀਜ਼ ਨਸ਼ਟ ਹੋ ਚੁੱਕੀ ਹੈ। ਖਿਆਲ ਕਰਨਾ ਸਤਸੰਗ ਜੀ, ਸੇਵਾਦਾਰ ਨੂੰ ਬੇਨਤੀ ਹੈ ਵੀ ਨਹੀਂ ਕਿਸੇ ਨੂੰ ਭਾਈ ਇੰਨੀ ਤੇਲ ਲੱਗੀ ਆ, ਬੱਚਿਆਂ ਨੂੰ ਵੀ ਕਹੋ 10 ਮਿੰਟ ਦਾ ਚੁੱਪ ਦਾ ਦਾਨ ਬਖਸ਼ੋ, ਇੱਧਰ ਉੱਧਰ ਭੱਜਣਾ ਦੌੜਨਾ ਬੰਦ ਕਰੋ। ਇੱਕ ਘੰਟਾ ਤੋਂ ਉੱਥੋਂ ਕੋਈ ਲੰਗਰ ਨਹੀਂ ਮੰਗੂਗਾ, ਕੋਈ ਕਾਸੇ ਦੀ ਲੋੜ ਨਹੀਂ। ਸੰਗਤ ਆਈ ਆ, ਸੰਗਤ ਦੇ ਕੋਈ ਗੱਲ ਪੱਲੇ ਪੈਣ ਦਿਓ। ਸੋ ਸੇਵਾਦਾਰਾਂ ਨੂੰ ਬੇਨਤੀ ਹੈ ਭਾਈ, ਆਪ ਜੀ ਨੂੰ ਪਤਾ ਹੈ, ਵੈਸੇ ਤਾਂ ਅੱਜ ਕੱਲ੍ਹ ਆਪਾਂ ਸਾਰੇ ਹੀ ਨੈਟ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸੋਸ਼ਲ ਮੀਡੀਆ ਦੇ ਰਾਹੀਂ ਸਭ ਦੇ ਘਰ ਘਰ ਉਪਕਰਨ ਆਪਣੇ ਕੋਲੇ ਹੈ ਜੋ ਆਪਾਂ ਦੇਖ ਰਹੇ ਹਾਂ, ਪਰ ਹਜੇ ਸੋਸ਼ਲ ਮੀਡੀਆ ਵੀ ਉਹ ਸੱਚਾਈ ਨਹੀਂ ਦਿਖਾ ਸਕਿਆ ਜੋ ਉੱਥੋਂ ਦੇ ਹਾਲਾਤ ਹੈ। ਦੋ ਚਾਰ ਚੈਨਲ ਇਹੋ ਜਿਹੇ ਆ ਜਿਨ੍ਹਾਂ ਨੇ ਥੋੜ੍ਹਾ ਥੋੜ੍ਹਾ ਜਿੰਨੀ ਕੁ ਕਵਰੇਜ ਹੋਈ, ਕਿਉਂਕਿ ਸੋਸ਼ਲ ਮੀਡੀਆ ਨੂੰ ਲਿਜਾਣ ਵਾਲਾ ਵੀ ਤਾਂ ਬੰਦਾ ਹੀ ਹੁੰਦਾ ਨਾ ਸਤਸੰਗ ਜੀ, ਹਰੇਕ ਥਾਂ ਤੇ ਬੰਦਾ ਨਹੀਂ ਪਹੁੰਚ ਸਕਿਆ। ਹਾਲਾਤ ਪਿਛਲੇ 10 ਦਿਨਾਂ ਤੋਂ ਲੈ ਕੇ ਬਹੁਤ ਨਾਜ਼ੁਕ ਬਣੇ ਹੋਏ ਆ, ਕੋਈ ਸਥਿਤੀ ਵਧੀਆ ਨਹੀਂ, ਪਰ ਫਿਰ ਵੀ ਸਭ ਭੈਣ ਭਰਾਵਾਂ ਨੇ ਦੇਸਾਂ ਵਿਦੇਸਾਂ ਤੋਂ, ਬਚਦੇ ਪੰਜਾਬ ਤੋਂ, rajasthan, ਹਰਿਆਣੇ ਤੋਂ, ਯੂਪੀ, ਬਿਹਾਰ ਤੋਂ, ਉੱਤਰਾਖੰਡ ਤੱਕ ਦੇ ਸੇਵਾਦਾਰ, ਸੰਗਤਾਂ, ਸੱਜਣ ਭੈਣ ਭਰਾ ਰਸਤਾ ਲੈ ਕੇ ਉੱਥੇ ਪਹੁੰਚ ਗਏ। ਕਿਸੇ ਨੂੰ ਦੁੱਧ ਦੀ ਲੋੜ ਹੈ, ਕਿਸੇ ਨੂੰ ਜੋ ਵੀ ਲੋੜ ਹੈ, ਰਸਤਾ ਲੈ ਕੇ ਉੱਥੇ ਪਹੁੰਚ ਗਏ ਹੈ। ਪਰ ਸਤਸੰਗ ਜੀ, ਆਪਾਂ ਵੀ ਆਪਣੇ ਨਗਰਾਂ ਦੇ ਵਿੱਚੋਂ, ਅੱਜ ਆਪਣੇ ਇਸ ਨਗਰ ਦੇ ਵਿੱਚੋਂ, ਦੋ ਚੱਕ ਨਗਰ ਦੇ ਵਿੱਚੋਂ ਗੱਡੀ ਜੋ ਗਊਸ਼ਾਲਾ ਦੀ ਆਪਣੀ ਗੱਡੀ ਹੈ, ਸੇਵਾਦਾਰ ਲੈ ਕੇ ਗਏ ਹੈ, ਜਿੰਨੀ ਕੁ ਬਣਦੀ ਰਸਤ ਲੈ ਕੇ ਗਏ ਹੈ, ਬਾਕੀ ਵਿਜ਼ਿਟ ਕਰਨ ਗਏ ਹੈ ਵੀ ਆਉਣ ਵਾਲੇ 10 ਦਿਨਾਂ ਦੀ ਉੱਥੇ ਸਥਿਤੀ ਕੀ ਹੋਊਗੀ, ਆਪਾਂ ਨੂੰ ਕੈਸਾ ਵਿਜ਼ਿਟ ਉੱਥੇ ਕਰਨਾ ਚਾਹੀਦਾ ਹੈ ਤੇ ਕੈਸਾ ਸਹਿਯੋਗ ਉੱਥੇ ਕਰਨਾ ਚਾਹੀਦਾ ਹੈ। ਉਹਦੀ ਜਮਾਂ ਐਨ ਧਰਾਤਲ ਦੀ ਰਿਪੋਰਟ ਆਪਾਂ ਨੂੰ ਕੱਲ੍ਹ ਨੂੰ ਜਾਂ ਪਰਸੋਂ ਤੱਕ ਉਹ ਮਿਲ ਜਾਣੀ ਹੈ। ਸੋ ਸਾਡੀ ਇਹ ਬੇਨਤੀ ਹੈ ਭਾਈ ਵੀ ਆਪਾਂ ਜਿੰਨੇ ਕੁ ਜੋਗੇ ਆ, ਕੋਈ ਦਾਣਾ, ਤੂੜੀ, ਕੋਈ ਚੂਰੀ, ਕੋਈ ਕਣਕ, ਆਟਾ ਪਿਹਾ ਕੇ ਕੋਈ ਕਣਕ, ਇਹ ਲੈ ਕੇ ਤਾਂ ਅਗਲੇ 5-7 ਦਿਨਾਂ 'ਚ ਆਪਾਂ ਜਿੰਨਾ ਕੁ ਆਪਾਂ ਤੋਂ ਪਹੁੰਚੀਦਾ ਉੱਥੇ ਆਪਾਂ ਵੀ ਪਹੁੰਚ ਗਏ। ਪਰ ਇੱਕ ਖਿਆਲ ਕਰਨਾ, ਉਦੋਂ 10 ਦਿਨਾਂ ਬਾਅਦ, ਜਾਣੀ ਕਿ ਅੱਜ ਤੋਂ 15-20 ਦਿਨਾਂ ਬਾਅਦ ਉੱਥੋਂ ਦੀ ਸਥਿਤੀ ਇਦੋਂ ਵੀ ਖਰਾਬ ਹੋਣੀ ਹੈ। ਹੁਣ ਰਸਤਾ ਪਹੁੰਚ ਰਹੀਆਂ, ਉਚੰਤੀ ਰਸਤਾ ਪਹੁੰਚ ਰਹੀਆਂ, ਪਰ ਜਿਨ੍ਹਾਂ ਦਾ ਸਤਸੰਗ ਜੀ ਖਿਆਲ ਕਰਿਓ, ਅੱਜ ਆਪਾਂ ਇਸ ਮਕਾਨ ਦੇ ਵਿੱਚ ਬੈਠੇ ਹਾਂ, ਜੇ ਆਪਣਾ ਇਹ ਮਕਾਨ ਪੂਰਾ ਪਾਣੀ ਨਾਲ ਭਰ ਜਾਵੇ ਤੇ ਘਰ ਦੇ ਵਿੱਚ ਕੋਈ ਵੀ ਸਮਾਨ ਨਹੀਂ ਨਾ ਬਚੇਗਾ। ਸੋ ਮੌਕੇ ਤੇ ਬਹੁਤ ਜ਼ਿਆਦਾ ਸਹਿਯੋਗ ਉੱਥੇ ਪਹੁੰਚ ਰਿਹਾ ਹੈ, ਇਹੋ ਜਿਹੀ ਗੱਲ ਨਹੀਂ, ਹਰ ਥਾਂ ਤੇ ਸਹਿਯੋਗ ਪਹੁੰਚ ਗਿਆ। ਬਹੁਤ ਵਿਰਲਾ ਥਾਂ ਰਹਿ ਗਿਆ ਜਿੱਥੇ ਕੁਦਰਤੀ ਵੰਸ਼ ਕੋਈ ਨਹੀਂ ਪਹੁੰਚ ਸਕਿਆ। ਪਰ ਅੱਜ ਤੋਂ 20 ਦਿਨਾਂ ਬਾਅਦ ਦੀ ਸਥਿਤੀ ਉੱਥੇ ਬਹੁਤ ਭਿਅੰਕਰ ਹੋਣੀ ਹੈ, ਕਿਉਂ ਅੱਜ ਆਪਾਂ ਹੱਲਾਸ਼ੇਰੀ ਕਰਤੀ, ਆਟਾ ਦਾਲ ਪਹੁੰਚਾਤਾ, ਪਰ ਉਹਨਾਂ ਕੋਲੇ ਤਾਂ ਅਗਲੇ 6 ਮਹੀਨਿਆਂ ਦਾ ਜਿਹੜਾ ਸਟਾਕ ਹੁੰਦਾ ਉਹ ਖਤਮ ਹੋ ਗਿਆ। ਆਪਾਂ ਵੀ ਜਾਣਦੇ ਹਾਂ ਹਨਾ ਵੀ ਹਜੇ ਦਾਣੇ ਕਣਕ ਸ਼ਾਇਦ ਪਤਾ ਨਹੀਂ ਉਹਨਾਂ ਵਾਹਣਾਂ 'ਚ ਬੀਜੀ ਜਾਵੇ ਕਿ ਨਾ ਜਾਵੇ, ਇਹ ਵੀ ਸਥਿਤੀ ਨਹੀਂ ਹੈ ਵੀ ਉੱਥੇ ਕਣਕ ਬੀਜੀ ਜਾ ਸਕਦੀ ਹੈ। ਝੋਨੇ ਦੀ ਫਸਲ ਤਾਂ ਖਤਮ ਹੀ ਹੋ ਗਈ। ਸੋ ਸਤਸੰਗ ਜੀ, ਅਗਲਾ ਆਉਣ ਵਾਲੇ 6-7 ਮਹੀਨੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਆਪਾਂ ਖੜਨਾ ਹੈ। ਆਹ ਖਿਆਲ ਕਰਿਓ, ਆਪਾਂ ਇੱਥੇ ਘੱਟ ਵੀ ਖਾ ਸਕਦੇ ਆਂ, ਮੰਜੇ ਤੇ ਆਪਣੇ ਕੋਲੇ ਸਾਰਾ ਕੁਝ ਹੈ, ਇੱਕ ਕਿਵੇਂ ਨਾ ਕਿਵੇਂ ਆਪਾਂ ਗੁਜ਼ਾਰਾ ਕਰ ਲਾਂਗੇ, ਕੋਈ ਵੱਡੀ ਗੱਲ ਨਹੀਂ। ਪਰ ਅਗਲੇ ਆਉਣ ਵਾਲੇ 6-7 ਮਹੀਨੇ ਆਪ ਸਮਝਦੇ ਹੋ, ਸ਼ਾਇਦ ਮੇਰੇ ਨਾਲ ਸਾਰੇ ਸਮਝਦਾਰ ਬੈਠੇ ਹੋ, ਆਉਣ ਵਾਲੇ 6-7 ਮਹੀਨੇ ਜਿਹੜੇ ਅਗਲੇ ਆ ਉਹਨਾਂ ਦੀ ਸਥਿਤੀ ਬਹੁਤ ਜ਼ਿਆਦਾ ਗੰਭੀਰਤਾ ਨਾਲ ਨਿਕਲਣੀ ਹੈ। ਕਿਸ ਚੀਜ਼ ਦੀ ਜ਼ਰੂਰਤ ਨਹੀਂ ਆਪਾਂ ਨੂੰ ਘਰੇ ਪੈਂਦੀ, ਹਰੇਕ ਚੀਜ਼ ਦੀ ਜ਼ਰੂਰਤ ਹੈ। ਸੋ ਬੇਨਤੀ ਇਹ ਹੈ ਕਿ ਆਪਾਂ ਹੁਣ ਵੀ ਚਲੋ ਜਿੰਨਾ ਬਣਦਾ ਹੈ ਓਨਾ ਕੁ ਲੈ ਕੇ ਉੱਥੇ ਪਹੁੰਚ ਗਏ, ਜਿੰਨੇ ਜਿਸ ਵੀ ਸਾਧਨ ਤੇ ਆਪਾਂ ਪਹੁੰਚ ਸਕਦੇ ਹਾਂ, ਪਰ ਖਿਆਲ ਰੱਖਣਾ ਆਉਣ ਵਾਲੇ 2-4 ਮਹੀਨੇ ਵਿਜ਼ਿਟ ਕਰਦੇ ਰਹਿਣਾ ਹੈ। ਬਹੁਤ ਘਰ ਇਹੋ ਜਿਹੇ ਆ ਜਿਨ੍ਹਾਂ ਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਕਮਾਉਂਦੇ ਸੀ ਤੇ ਸ਼ਾਮ ਨੂੰ ਉਹ ਰੋਟੀਆਂ ਬਣਾਉਂਦੇ ਸੀ, ਉਹਨਾਂ ਦੇ ਏਰੀਆ ਦਾ ਉਹ ਰਿਜ਼ਕ ਖਤਮ ਹੋ ਗਿਆ। ਬਹੁਤ ਬੰਦੇ ਇਹੋ ਜਿਹੇ ਆਉਣਗੇ ਜਿਹੜੇ ਆਪਣੇ ਇਸ ਏਰੀਏ ਦੇ ਵਿੱਚ ਕੋਈ ਆਪਦਾ ਕਿਰਤ ਕਰਨ ਵਾਸਤੇ ਆਉਣਗੇ, ਉਹਨਾਂ ਨੂੰ ਕਿਰਤ ਵੀ ਵੱਧ ਦੇਣੀ ਹੈ, ਖਿਆਲ ਕਰਕੇ ਐਤਕੀ ਉਹਨਾਂ ਨੂੰ ਮਿਹਨਤ ਵੀ ਵੱਧ ਦੇਣੀ ਹੈ, ਇਹ ਵੀ ਇੱਕ ਪੁੰਨ ਹੋਏਗਾ। ਤੇ ਬਾਕੀ ਸਾਧ ਸੰਗਤ ਜੀ, ਆਉਣ ਵਾਲੇ 5-4 ਮਹੀਨੇ ਖਿਆਲ ਰੱਖਣਾ ਹੈ ਆਪਾਂ ਨੂੰ। ਉੱਥੇ ਡੀਜ਼ਲ, ਟਰੈਕਟਰ, ਬੰਦੇ, ਕਣਕ ਦਾ ਬੀਜ, ਜਿੱਥੋਂ ਤੱਕ ਕੋਈ ਮਾੜੀ ਮੋਟੀ ਉਹ ਵਾਹਣ ਜਮਾਂ ਖਤਮ ਹੋ ਗਏ, ਰੇਹ ਸਪਰੇਅ ਦੀ ਵੀ ਉੱਥੇ ਲੋੜ ਪੈਣੀ ਹੈ, ਫੇਰ ਜਾ ਕੇ ਉਹ ਭਰਾਵਾਂ ਨੇ ਆਪਣੇ ਬਰੋਬਰ ਖੜੇ ਹੋਣਾ ਹੈ। ਹੋਰ ਵੀ ਘਰਾਂ ਦੀਆਂ ਛੋਟੀਆਂ ਛੋਟੀਆਂ ਸਮਾਨ ਜਿਨ੍ਹਾਂ ਦੇ ਸਤਸੰਗ ਜੀ ਨਾਲ ਹਕੀਕਤ ਗੱਲ ਆ, ਬਿਆਨ ਨਹੀਂ ਕੀਤਾ ਜਾ ਸਕਦਾ। ਇੱਕ ਚੈਨਲ ਤੇ ਮੈਂ ਦੇਖ ਰਿਹਾ ਸੀ, ਆਪ ਜੀ ਨੇ ਵੀ ਸਭ ਨੇ ਦੇਖਿਆ ਹੋਣਾ ਸ਼ਾਇਦ, ਵੀ ਚੈਨਲ ਵਾਲਾ ਵੀਰ ਉੱਥੇ ਪਹੁੰਚ ਗਿਆ ਇੱਕ ਸੱਜਣ ਕੋਲੇ, ਪਿੰਡ ਕੋਲੇ। ਉਹ ਪਿੰਡ ਦੇ ਹਾਲਾਤ ਆਂਦਾ ਜੀ ਕੀ ਪਿੰਡ ਦੇ ਹਾਲਾਤ ਹੈ? ਆਂਦੇ ਜੀ ਠੀਕ ਹੈ, ਚੜ੍ਹਦੀ ਕਲਾ ਦੇ ਵਿੱਚ ਆਂਦੇ, ਪਰ ਫਿਰ ਵੀ ਸਾਨੂੰ ਬਰੀਕੀ ਨਾਲ ਦੱਸੋ, ਦੇਸਾਂ ਵਿਦੇਸਾਂ ਤੱਕ ਤੁਹਾਨੂੰ ਸੰਗਤਾਂ ਵੇਂਦੀਆਂ। ਤੇ ਉਹਨਾਂ ਨੇ ਇੱਕ ਇਹੋ ਜਿਹੀ ਦਾਸਤਾਂ ਦੱਸੀ, ਕਹਿੰਦੇ ਜੀ ਆਹ ਗੁਰਸਿੱਖ ਖੜਾ ਨਾ ਜਿਹੜਾ, ਆਂਦੇ ਜੀ ਇਹਦਾ ਜਨਮ 1990 ਦੇ ਆਰ ਬਾਰ ਦਾ। 1988 ਦੇ ਵਿੱਚ ਇਹਨਾਂ ਦੇ ਪਰਿਵਾਰ ਕੋਲੇ 7 ਕਿੱਲੇ ਪੈਲੀ, ਚੰਗਾ ਆਪਦਾ ਮਕਾਨ ਸੀ 1988 ਤੋਂ ਪਹਿਲਾਂ। ਜਦੋਂ 88 ਦੇ ਹੜ੍ਹ ਆਏ ਆ, ਉਹਨਾਂ ਨੇ ਦਰਿਆ ਦੇ ਕੰਢੇ ਜੱਦੀ ਦੀ ਪੈਲੀ ਸੀ ਉਹਨਾਂ ਦੀ, ਇਹ ਨਹੀਂ ਕਿ ਚੱਲ ਆਪਾਂ ਤੁਰਦੇ ਫਿਰਦਿਆਂ ਨੇ ਸਸਤੀ ਕਰਕੇ ਲੈ ਲਈ, ਐਸਾ ਕੁਝ ਨਹੀਂ ਸੀ। ਉਹ ਬੰਦੇ ਦੇ ਫੋਨ ਨੰਬਰ ਤੇ ਪੂਰੇ ਪਿੰਡ ਦਾ ਐਡਰੈਸ ਹੈ, ਜਾ ਕੇ ਆਪਾਂ ਦੇਖ ਸਕਦੇ ਹਾਂ। 1988 ਦੇ ਹੜ੍ਹਾਂ ਨੇ ਉਹ 7 ਕਿੱਲੇ ਪੈਲੀ ਰੋੜਤੀ, ਪੈਲੀ ਦੀ ਕੰਡੀਸ਼ਨ ਐਡੀ ਜ਼ਿਆਦਾ ਮਾੜੀ ਕਰ ਦਿੱਤੀ ਕਿ 1988 ਤੋਂ ਲੈ ਕੇ ਹਜੇ ਤੱਕ ਕਿੰਨੇ ਸਾਲ ਟੱਪ ਗਏ ਸਾਧ ਸੰਗਤ ਜੀ, ਉਹ ਪੈਲੀ ਨਹੀਂ ਉਹਨਾਂ ਤੋਂ ਬਹਾਲ ਹੋਈ। ਉਹ ਬੰਦਿਆਂ ਨੇ ਡੋਲੇ ਨਹੀਂ। ਉਹਨਾਂ ਨੇ ਮੀਆਂ ਬੀਬੀ ਸੀ ਵਿਚਾਰੇ, ਉਹਨਾਂ ਨੇ ਹੋਰ ਵੀ ਪਰਿਵਾਰ ਸੀ, ਛੋਟਾ ਪਰਿਵਾਰ ਸੀ, ਉਹਨਾਂ ਕੋਲੇ 10 ਕੁ ਮਰਲੇ ਥਾਂ ਉਹਨਾਂ ਨੇ ਮੁੱਲ ਲਿਆ, ਕਿਵੇਂ ਨਾ ਕਿਵੇਂ ਕਰਕੇ ਮਿਲਿਆ, ਉੱਥੇ ਹੀ ਦਰਿਆ ਦੇ ਕੋਲੇ ਹੀ, ਆਪਦੇ ਖੇਤ ਦੇ ਕੋਲੇ ਹੀ, ਦਰਿਆ ਦੇ ਕੋਲੇ ਹੀ ਮਿਲਿਆ। ਉਹ ਮਕਾਨ ਬਣਾ ਕੇ ਉੱਥੇ ਰਹਿਣ ਲੱਗ ਗਏ। ਸਾਧ ਸੰਗਤ ਜੀ, ਉਹਨਾਂ ਨੇ ਇਹਨਾਂ 15-20 ਸਾਲਾਂ ਦੇ ਵਿੱਚ ਵਿੱਚ ਮਕਾਨ ਬਣਾਇਆ, ਰਹਿੰਦੇ ਆ। ਗ੍ਰੰਥੀ ਸਿੰਘ ਦੀ ਡਿਊਟੀ ਕਰਨ ਲੱਗ ਗਿਆ ਉਹ ਸੇਵਾਦਾਰ ਆਪ। ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਕਰਦੇ ਜਦੋਂ ਵਿੱਚ ਦੀ ਬੱਚਾ ਜਵਾਨ ਹੋ ਗਿਆ, ਬੱਚੇ ਦਾ ਜਨਮ ਹੋ ਗਿਆ, ਬੱਚਾ ਜਵਾਨ ਹੋ ਗਿਆ, ਉਹਦੇ ਘਰੋਂ ਮੁੱਕ ਗਈ, ਪਿਓ ਪੁੱਤ ਦੋ ਰਹਿ ਗਏ। ਗਾਂਹ ਜਦੋਂ ਪਿੱਛੇ 2023 ਦਾ ਹੜ੍ਹ ਆਇਆ ਨਾ, ਉਹਨਾਂ ਦਾ ਬਣਿਆ ਹੋਇਆ ਮਕਾਨ ਢਹਿ ਗਿਆ। ਸੁਣੀ ਚੱਲਿਓ ਸਾਧ ਸੰਗਤ ਜੀ, ਸੱਚ ਹੈ, ਕੋਈ ਜਾ ਕੇ ਦੇਖ ਆਇਓ ਭਲਾ। 1923 ਆਪਣੇ ਹੁਣ 23 ਦੇ ਵਿੱਚ ਪਿੱਛੇ 2 ਸਾਲ ਪਹਿਲਾਂ ਉਹਨਾਂ ਦਾ ਮਕਾਨ ਢਹਿ ਗਿਆ। ਉਹਨਾਂ ਨੇ ਫਿਰ ਵੀ ਸਬਰ ਕੀਤਾ, ਚਲੋ ਕੋਈ ਨਹੀਂ, ਮਹਾਰਾਜ ਜਿੱਥੇ ਰੱਖਦਾ ਰਹਿਣਾ ਪੈਣਾ ਹੈ। ਦੋਨੇ ਪਿਓ ਪੁੱਤ ਗ੍ਰੰਥੀ ਦੀ ਡਿਊਟੀ ਕਰ ਰਹੇ ਹੈ। ਸਾਧ ਸੰਗਤ ਜੀ, 2025 ਦਾ ਹੜ੍ਹ ਆਇਆ, ਉਹ ਝੌਂਪੜੀ ਪਾ ਕੇ ਉੱਥੇ ਇੱਕ ਮਰਲੇ ਥਾਂ ਦੇ ਵਿੱਚ ਰਹਿਣ ਲੱਗ ਗਏ। ਕਾਨਿਆਂ ਦੀ ਝੌਂਪੜੀ ਪਾਈ, 2025 ਦੇ ਵਿੱਚ ਕਾਨਿਆਂ ਦੀ ਝੌਂਪੜੀ ਵੀ ਰੁੜ ਗਈ ਉਹਨਾਂ ਦੀ। ਉਹ ਬੰਦਾ ਫਿਰ ਵੀ ਪਤਾ ਕੀ ਕਰ ਰਿਹਾ? ਜਦੋਂ ਆਪਣੇ ਏਰੀਏ ਦੀਆਂ ਇੱਧਰੋਂ ਸੰਗਤਾਂ ਕੋਈ ਰਸਤਾ ਲੈ ਕੇ ਜਾਂਦੀਆਂ, ਪਿਓ ਪੁੱਤ ਦੋਨੇ ਲੱਗੇ ਆ ਫੜ ਕੇ ਰਸਤਾਂ ਤੇ ਜੀ, ਉੱਥੇ ਵੀ ਬੈਠੀਆਂ ਸੰਗਤਾਂ, ਉੱਥੇ ਵੀ ਆਪਣੇ ਭੈਣ ਭਰਾ ਬੈਠੇ, ਉਹਨਾਂ ਦੀ ਫਿਰ ਵੀ ਉਹ ਸੇਵਾ ਕਰ ਰਿਹਾ। ਐਡਾ ਵੱਡਾ ਦਿਲ ਵੀ ਕਿਸੇ ਦਾ ਹੋਣਾ ਹੈ। ਸੋ ਸਾਧ ਸੰਗਤ ਜੀ, 1988 ਦੇ ਵਿੱਚ ਰੋਟੀ ਸਭ ਨੇ ਖਵਾਈ ਹੋਣੀ ਹੈ, 6 ਮਹੀਨੇ ਸੇਵਾ ਵੀ ਸਭ ਨੇ ਕਰੀ ਹੋਣੀ ਹੈ, ਪਰ ਜਿਨ੍ਹਾਂ ਦੇ ਦਰਿਆ ਦੇ ਕੰਢੇ ਬੈਠਣਾ ਮਜਬੂਰੀਆਂ ਸੀ, ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ, ਘਰ ਰੁੜ ਗਏ, ਉਹ ਬੰਦੇ ਹਜੇ ਤੱਕ ਰੁਲਦੇ ਫਿਰਦੇ, ਆਪਾਂ ਉਹਨਾਂ ਨੂੰ ਖੜੇ ਨਹੀਂ ਕਰ ਸਕੇ ਬਰੋਬਰ। ਐਦੋਂ ਆਪਣੇ ਲਈ ਪਾਪ ਦੀ ਗੱਲ ਕੋਈ ਨਹੀਂ। ਸੋ ਇਹੋ ਜਿਹਾ ਸਮਾਂ ਇੱਕ ਘਰ ਦਾ ਦੱਸਿਆ ਮੈਂ ਤੁਹਾਨੂੰ, ਜੋ YouTube ਤੇ ਹੈ, ਆਪਣੇ ਪੰਜਾਬੀ ਚੈਨਲ, ਜੋ ਪੰਜਾਬੀ Rajsthani Punjabi channel ਆਪਣੇ, ਇਹਦੇ ਤੇ ਮੈਂ ਉਹ ਵੀਡੀਓ ਪਾਉਂਗਾ, ਉਹਦਾ ਲਿੰਕ ਭੇਜੂੰਗਾ, ਆਪ ਜੀ ਸਾਰੇ ਵੇਖਿਓ। ਸੋ ਐਸੇ ਪਰਿਵਾਰ ਬਹੁਤ ਜ਼ਿਆਦੇ ਪਿੰਡਾਂ ਦੇ ਪਿੰਡ ਰੁੜ ਗਏ, ਜਿਨ੍ਹਾਂ ਦੀ ਆਪਾਂ ਜ਼ਰੂਰ ਜਿੰਨਾ ਕੁ ਹੋ ਸਕਦਾ ਥੋੜਾ ਮੋਟਾ ਮੋਢਾ ਲਾਈਏ। ਆਉਣ ਵਾਲੇ 6-7 ਮਹੀਨਿਆਂ ਤੱਕ ਕਣਕਾਂ ਬੀਜਣਗੇ, ਅੱਧਿਆਂ ਕੁ ਦੀਆਂ ਬੀਜੀਆਂ ਜਾਣਗੀਆਂ, ਉਦੋਂ ਬਾਅਦ ਉਹ ਕਿਤੇ ਅੱਧਾ ਕੁ ਏਰੀਆ ਬਹਾਲ ਹੋਊਗਾ, ਫਿਰ ਆਉਂਦੀ ਫਸਲ ਨਰਮਾ ਝੋਨੇ ਦੀ ਬੀਜਣਗੇ। ਯਾਨੀ ਕਿ 2-3 ਸਾਲਾਂ ਦੀ ਪ੍ਰਕਿਰਿਆ ਤਾਂ ਪੱਕੀ ਹੈ, ਪਰ ਕੁਛ ਏਰੀਏ ਜਿਹੇ ਜਿਹੜੇ 5-4 ਮਹੀਨਿਆਂ 'ਚ ਬਹਾਲ ਹੋ ਜਾਣਗੇ। ਸੋ ਮਾਈਆਂ ਬੀਬੀਆਂ ਨੂੰ ਵੀ ਬੇਨਤੀ ਹੈ, ਸੇਵਾਦਾਰਾਂ ਨੂੰ ਬੇਨਤੀ ਹੈ ਵੀ ਘਰਾਂ ਦੇ ਵਿੱਚ ਭਾਈ ਥੋੜ੍ਹੀ ਥੋੜ੍ਹੀ ਕਿਰਤ ਕਰੋ। ਉੱਥੇ ਆਉਣ ਵਾਲੇ 5-4 ਮਹੀਨਿਆਂ ਦੇ ਵਿੱਚ ਇਹ ਨਾ ਸੋਚੋ ਜੀ ਫਲਾਨੀ ਟਰਾਲੀ ਜਾਂਦੀ ਸੀ, ਅਸੀਂ ਇੱਕ ਵਾਰ ਭੇਜਤਾ। ਥੋੜ੍ਹਾ ਥੋੜ੍ਹਾ ਹੁਣ ਭੇਜੋ, ਥੋੜ੍ਹਾ ਥੋੜ੍ਹਾ ਮਹੀਨੇ ਬਾਅਦ, ਉਦੋਂ ਬਾਅਦ ਦੇ ਜਿਹੜੇ ਹਾਲਾਤ ਹੋਏ ਤੇ ਫੇਰ ਵੀ ਥੋੜ੍ਹਾ ਥੋੜ੍ਹਾ ਭੇਜਾਂਗੇ ਤਾਂ ਆਪਾਂ ਨੂੰ ਗੱਲ ਬਣ ਜੂਗੀ ਉੱਥੇ। ਇਹੀ ਸਾਰੇ ਏਰੀਏ ਦੇ ਮੂਹਰੇ ਭੈਣ ਭਰਾਵਾਂ ਮੂਹਰੇ ਬੇਨਤੀ ਕਰਿਆ ਕਰੋ। ਦੂਜੀ ਬੇਨਤੀ, ਮੇਰਾ ਇੱਥੇ ਬੋਲਣ ਦਾ ਮਕਸਦ ਇਹ ਨਹੀਂ ਕਿ ਮੈਂ ਗਊਸ਼ਾਲਾ ਦਾ ਮਾਰਕਾ ਲਾ ਕੇ ਭੇਜਣਾ ਹੈ ਜਾਂ ਖੁੰਨੀ ਚੱਕ ਪਿੰਡ ਦਾ ਨਾਂ ਲੈ ਕੇ ਜਾਂ ਦੋ ਚੱਕ ਦਾ, ਐਸਾ ਕੁਝ ਨਹੀਂ। ਮਜਬੂਰੀ ਬਸ ਸਾਨੂੰ ਇਹ ਦੱਸਣਾ ਪਿਆ ਕਿ ਅੱਜ ਗੱਡੀ ਗਈ ਹੈ। ਉਹ ਦੱਸਣ ਦਾ ਰੀਜਨ ਇੰਨਾ ਕਿ ਧਰਾਤਲ ਵੇਖਣ ਗਏ ਆ ਸੇਵਾਦਾਰ, ਰਸਤਾ ਵੀ ਲੈ ਕੇ ਗਏ ਪਰ ਧਰਾਤਲ ਵੇਖਣ ਗਏ ਆ ਵੀ ਜੈਨੀਅਨ ਕੀ ਹੋ ਰਿਹਾ ਉੱਥੇ। ਉਹ ਜਿਹੋ ਜਿਹਾ ਸਮਾਂ ਆਪਾਂ ਨੂੰ ਆ ਕੇ ਦੱਸਣਗੇ, ਉਹ ਆਪਾਂ ਸਾਥ ਜ਼ਰੂਰ ਲਾਉਣਾ ਹੈ।
ਤਾਂ ਸਤਸੰਗ ਜੀ ਸਾਥ ਜ਼ਰੂਰ ਦਿਓ। ਸੋ ਆਪਾਂ ਨੂੰ ਇਹ ਵੀ ਕੋਈ ਮਕਸਦ ਨਹੀਂ ਵੀ ਗਊਸ਼ਾਲਾ ਰਸਤ ਇਕੱਠੀ ਕਰਿਓ। ਜਿੱਥੋਂ ਜਿੱਥੋਂ ਆਪਾਂ ਦੂਰ ਦਰਾਜੇ ਤੋਂ ਬਹੁਤ ਨਗਰਾਂ ਤੋਂ ਸੰਗਤ ਆਈ ਹੋਈ ਹੈ, ਆਪੋ ਆਪਣੇ ਨਗਰਾਂ ਦੇ ਵਿੱਚ ਇਹ ਉਪਰਾਲੇ ਕਰੋ। ਕੋਈ ਕਿਸੇ ਦਾ ਨਾਂ ਲੈਣ ਦੀ ਲੋੜ ਨਹੀਂ, ਉਪਰਾਲੇ ਕਰੋ। ਆਪ ਮੋਟਰਸਾਈਕਲ ਲੈ ਕੇ ਜਾਓ, ਸਾਧਨ ਲੈ ਕੇ ਜਾਓ, ਪਹਿਲਾਂ ਵੇਖ ਕੇ ਆਓ ਮੈਂ ਤਾਂ ਹੈ, ਫਿਰ ਆ ਕੇ ਉਹਨਾਂ ਦਾ ਸਹਿਯੋਗ ਕਰਦੇ ਰਹੋ। ਇਦੋਂ ਵੱਡਾ ਪੁੰਨ ਕੋਈ ਨਹੀਂ। ਸੋ ਮਹਾਰਾਜ ਨੇ ਕਿਰਪਾ ਕੀਤੀ ਹੈ, ਸਾਡਾ ਦੱਸਣਾ ਫਰਜ਼ ਬਣਦਾ ਹੈ ਕਿ ਐਤਕੀਂ ਕੁਦਰਤੀ ਕੋਈ ਮਹਾਰਾਜ ਦੀ ਕੁਦਰਤ ਹੈ, ਆਪਣੇ ਜੋ ਸੰਸਥਾ ਗਊਸ਼ਾਲਾ ਚੱਲ ਰਹੀ ਹੈ ਉਹਦੇ ਵਿੱਚ ਤੂੜੀ ਅਨਾਮ ਸ਼ਨਾਮ ਪਈ ਹੈ, ਯਾਨੀ ਕਿ ਆਪਣੇ ਕੋਲ 2 ਸਾਲਾਂ ਦਾ ਸਟਾਕ ਪਿਆ ਤੂੜੀ ਦਾ। ਆਪਾਂ ਨੂੰ ਜੇ 200, 300, 400 ਕੁਇੰਟਲ ਤੂੜੀ ਦੀ ਲੋੜ ਪਈ, ਕਿਸੇ ਵੀ ਸੇਵਾਦਾਰ ਨੂੰ ਲੋੜ ਹੋਵੇ, ਸਾਡੇ ਕੰਟੈਕਟ 'ਚ ਉੱਥੇ ਪਸ਼ੂ ਭੁੱਖੇ ਹੈ, ਤਾਂ ਗਊਸ਼ਾਲਾ ਤੂੜੀ ਦੇਣ ਨੂੰ ਤਿਆਰ ਬੈਠੀ ਹੈ, ਸਾਧਨ ਘੱਲਣ ਨੂੰ ਵੀ ਤਿਆਰ ਬੈਠੀ ਹੈ, ਪਰ ਥੋੜ੍ਹਾ ਜਿਹਾ ਖਿਆਲ ਕਰਿਓ ਵੀ ਪਹੁੰਚੇ ਸਹੀ ਥਾਂ ਤੇ। ਸੋ ਹੋਰ ਵੀ ਜੋ ਕੋਈ ਮੋਢੇ ਨਾਲ ਮੋਢਾ ਲਾ ਕੇ ਸੰਸਥਾ ਖੜਨ ਨੂੰ ਤਿਆਰ ਹੈ, ਸਾਧਨ ਤੂੜੀ ਜਾਂ ਕੋਈ ਦਾਣਾ ਪੱਠਾ ਜੋ ਵੀ ਭੇਜ ਸਕੇ ਆਪਾਂ ਜ਼ਰੂਰ ਭੇਜਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਕਿਉਂ ਖੁਸ਼ੀ ਦਾ ਮਾਹੌਲ ਹੈ, ਬੈਠੇ ਬੈਠੇ ਦੇ ਮਨ ਚ ਆਈ ਕਿ ਇਹ ਚੈਨਲ ਆਪਣਾ ਚੱਲ ਰਿਹਾ ਹੈ, ਆਪ ਜੀ ਸੰਗਤਾਂ ਦਾ ਇਹ ਚੈਨਲ ਚੱਲ ਰਿਹਾ ਹੈ, ਪਿਛਲੇ diwan ਵੀ ਚੈਨਲਾਂ ਤੇ ਚੜ੍ਹੇ ਹੋਏ ਹੈ, ਹੋਰ ਵੀ ਪ੍ਰੋਗਰਾਮ ਛੋਟੇ ਮੋਟੇ ਚੜ੍ਹ ਰਹੇ ਨੇ, ਦੇਸਾਂ ਵਿਦੇਸਾਂ ਤੱਕ ਚੈਨਲ ਸੇਵਾਦਾਰ ਦਾ ਚੱਲ ਰਿਹਾ ਹੈ ਲਿੰਕ ਦਾ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਕਿ ਆਪਾਂ ਤਾਂ ਸਾਰੇ ਚੈਨਲ ਦਾ ਲਿੰਕ ਲੈ ਕੇ ਗਾਂਹ ਦੀ ਗਾਂਹ ਕੋਈ ਚੰਗੀ ਚੀਜ਼ ਹੁੰਦੀ ਹੈ ਦੇਖ ਕੇ ਜ਼ਰੂਰ ਪ੍ਰਮੋਟ ਕਰਿਆ ਕਰੋ ਚੰਗੀ ਚੀਜ਼ ਨੂੰ। ਤਾਂ ਅੱਜ ਜੇ ਅਗਰ ਹੁਣ ਤੜਕੇ ਉਹਨਾਂ ਭਰਾਵਾਂ ਕੋਲੇ ਵੀ ਆਪਣਾ ਪ੍ਰੋਗਰਾਮ ਤਾਂ ਪਹੁੰਚ ਜਾਣਾ, ਸ਼ਾਇਦ ਉਹਨਾਂ ਦੇ ਮਨ 'ਚ ਇਹ ਗੱਲ ਆਊਗੀ ਵੀ ਇਹਨਾਂ ਨੂੰ ਕੀ ਹੈ, ਇਹ ਤਾਂ ਖੁਸ਼ੀਆਂ ਮਨਾਉਂਦੇ ਆ, ਜਨਮ ਦਿਹਾੜੇ ਮਨਾਉਂਦੇ ਆ। ਪਰ ਚਲੋ ਮਹਾਰਾਜ ਨੇ ਆਪਣੇ ਇੱਥੇ ਸੁੱਖ ਸ਼ਾਂਤੀ ਰੱਖੀ ਹੈ। ਬਾਬਾ ਜੀ ਦਾ ਜਨਮ ਦਿਹਾੜਾ, ਪ੍ਰੋਗਰਾਮ ਅੱਜ ਤੋਂ 2-3 ਮਹੀਨੇ ਪਹਿਲਾਂ ਦਾ ਲਿਖਿਆ ਹੋਇਆ ਹੈ। ਇੱਕ ਮਜਬੂਰੀ ਹੋਰ ਦੇਖਿਓ, ਅਸਲ ਤਾਂ ਪਿਛਲੇ ਸਾਲ ਤੋਂ ਲਿਖਿਆ ਗਿਆ ਕਿ ਆਉਂਦਾ ਜਨਮ ਦਿਹਾੜਾ ਆਪਾਂ ਫੇਰ ਮਨਾਉਣਾ ਹੈ। ਮਹਾਰਾਜ ਕਿਰਪਾ ਰੱਖੀ, ਚਲੋ ਜੋ ਵੀ ਪ੍ਰਾਣੀ ਪਹੁੰਚ ਸਕੇ, ਪਰ ਇਸ ਕਰਕੇ ਆਪਾਂ ਨੂੰ ਮਜਬੂਰੀ ਬਸ ਇਹ ਚੀਜ਼ਾਂ ਤਾਂ ਮਨਾਉਣੀਆਂ, ਚਲੋ ਆਪਾਂ ਮਨਾ ਰਹੇ ਹਾਂ ਕਿਉਂਕਿ ਮਹਾਰਾਜ ਨੇ ਆਪਣੇ ਏਰੀਏ ਤੇ ਸੁੱਖ ਸ਼ਾਂਤੀ ਰੱਖੀ ਹੈ। ਸੋ ਸਾਧ ਸੰਗਤ ਜੀ, ਆਪਣੇ ਭਰਾਵਾਂ ਦੇ ਹਾਲਾਤ ਚੰਗੇ ਨਹੀਂ, ਆਪਣੇ ਜਿਹੜੇ ਸਾਥੀ ਬੈਠੇ ਉਹਨਾਂ ਦੇ ਹਾਲਾਤ ਚੰਗੇ ਨਹੀਂ, ਇਹਨਾਂ ਨੂੰ ਵੀ ਆਪਾਂ ਸੰਭਾਲਣਾ ਕਰਨੀ ਹੈ। ਜੇ ਅਗਰ ਚੈਨਲ ਦੇ ਵਿੱਚ ਇਹ ਰਿਕਾਰਡਿੰਗ ਹੋ ਰਿਹਾ ਤਾਂ ਉਹਨਾਂ ਭਰਾਵਾਂ ਤੋਂ ਵੀ ਮੈਂ ਮਾਫੀ ਮੰਗਦਾ, ਪਰ ਅਸੀਂ ਫੇਰ ਵੀ ਆਪ ਜੀ ਨੂੰ ਪੰਜਾਬ ਵਾਸੀਓ ਡੋਲਣ ਦੀ ਲੋੜ ਨਹੀਂ, ਜਿੰਨੇ ਕੁ ਜੋਗੇ ਹੈ। rajasthan ਹੋਰ ਵੀ ਸੰਗਤਾਂ ਬੈਠੀਆਂ, ਇੱਥੇ ਕੋਈ ਧਰਮ ਦਾ ਸਿਸਟਮ ਨਹੀਂ ਹੈ। rajasthan ਦਾ ਨਾਂ punjab ਦੀ ਗਵਰਨਮੈਂਟ ਆਮ ਆਦਮੀ ਪਾਰਟੀ ਜਾਣ ਕੇ ਬਦਨਾਮ ਕਰ ਰਹੀ ਹੈ। ਸਾਡੇ rajasthan ਦੇ ਵਿੱਚ ਐਸਾ ਕੋਈ ਜਾਤ ਗੋਤ ਭੇਤ ਨਹੀਂ ਹੈ, ਅਸੀਂ ਬੜੀ ਸੁੱਖ ਸ਼ਾਂਤੀ ਨਾਲ 100 ਸਾਲਾਂ ਤੋਂ ਵਸ ਰਹੇ ਹਾਂ। ਉਮੀਦ ਹੈ ਅਸੀਂ ਆਉਣ ਵਾਲੇ ਅਗਲੇ ਸਾਲ ਵੀ ਸੁੱਖ ਸ਼ਾਂਤੀ ਨਾਲ ਵਸਾਂਗੇ। ਸਾਡਾ ਭਰੱਪਾ ਹੈ, ਸਾਨੂੰ ਕੋਈ ਇੱਥੇ ਹਿੰਦੂ, ਕੋਈ ਮੁਸਲਮ, ਕੋਈ punjabi ਨਾਲ ਸਾਨੂੰ ਮਤਲਬ ਨਹੀਂ, ਕੋਈ ਸਾਨੂੰ ਪਾਰਟੀਆਂ ਨਾਲ ਮਤਲਬ ਨਹੀਂ। ਅਸੀਂ punjab ਵਾਸੀ ਜਿੱਥੇ ਵੀ ਸਾਡੇ ਭਰਾਵਾਂ ਤੇ ਮੁਸੀਬਤ ਹੈ, ਜਿੰਨੇ ਕੁ ਜੋਗੇ ਆ ਉਨੀ ਕੁ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਆਉਣ ਵਾਲੇ 1 ਸਾਲ ਤੱਕ ਅਸੀਂ ਖੜਾਂਗੇ। ਗਾਂਹ ਸੱਚੇ ਪਾਤਸ਼ਾਹ ਨੂੰ, ਪ੍ਰਮਾਤਮਾ ਦੁਨੀਆ ਬਣਾਉਣ ਵਾਲੇ ਨੂੰ ਪਤਾ ਹੈ ਵੀ ਕਿੱਥੇ ਕਿੱਥੇ ਸਾਥੋਂ ਸੇਵਾ ਲਊਗਾ। ਸੋ ਅਸੀਂ ਮਾਫੀ ਜ਼ਰੂਰ ਤੁਹਾਡੇ ਤੋਂ ਚਾਹੁੰਦੇ ਹਾਂ ਭਾਈ ਵੀ ਚਲੋ ਇਹ ਪ੍ਰੋਗਰਾਮ ਪਹਿਲਾਂ ਦੇ ਲੀਕੇ ਆ, ਛੋਟੇ ਜਿਹੇ ਤੌਰ ਤੇ ਸਾਨੂੰ ਇਹ ਅੱਜ ਭੈਣ ਭਰਾਵਾਂ ਨੂੰ ਇਕੱਠੇ ਹੋ ਕੇ ਪ੍ਰੋਗਰਾਮ ਅਸੀਂ ਕਰ ਰਹੇ ਹਾਂ। ਦੁੱਖ ਸਾਨੂੰ ਤੁਹਾਡਾ ਜੋ ਪ੍ਰਮਾਤਮਾ ਦਾ ਕਹਿਰ ਆ ਉਹਦਾ ਬਹੁਤ ਹੈ, ਪਰ ਅਸੀਂ ਉਸ ਦੁੱਖ ਦੇ ਵਿੱਚ ਆ ਕੇ ਜ਼ਰੂਰ ਬੈਠਾਂਗੇ। ਤੇ ਚੈਨਲ ਰਾਹੀਂ ਬਾਕੀ ਜੇ ਕੋਈ ਵੀ ਆਪਦਾ ਵਾਲਾ ਇਹੋ ਜਿਹਾ ਸੇਵਾਦਾਰ ਨੂੰ ਜੇ ਕਿਤੇ ਐਂ ਲੱਗਦਾ ਵੀ ਸਾਡੇ ਕੋਲੇ ਕੋਈ ਨਹੀਂ ਪਹੁੰਚਿਆ, ਤਾਂ ਇਹ ਚੈਨਲ ਰਾਹੀਂ ਆਪ ਜੀ ਮੈਸੇਜ ਕਰ ਸਕਦੇ ਹੋ। 97845 20064, 97845 20064 ਸੇਵਾਦਾਰ ਦਾ ਨੰਬਰ ਹੈ, ਆਪ ਜੀ ਦੇ ਬੱਚੇ ਦਾ ਨੰਬਰ ਹੈ। ਕੋਈ ਮੁਸੀਬਤ ਜੋ ਸਾਡੀ ਸਮਝ ਤੋਂ ਬਾਹਰ ਹੈ ਤੇ ਤੁਹਾਨੂੰ ਪਤਾ ਹੈ, ਆਪ ਜੀ ਕੰਟੈਕਟ ਕਰਿਓ, ਅਸੀਂ ਜਿੰਨੇ ਜੋਗੇ ਆਪ ਜੀ ਦੇ ਨਾਲ ਖੜਾਂਗੇ। ਆਪ ਜੀ ਤੋਂ ਮਾਫੀ ਚਾਹੁੰਦੇ ਹਾਂ, ਅਸੀਂ ਗੁਰੂ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਆਓ ਸੰਗਤ ਜੀ, ਦੁੱਖ ਵੀ ਹੈ ਤੇ ਖੁਸ਼ੀ ਵੀ ਹੈ ਭਾਈ। ਇਹ ਦੁੱਖ ਦੀ ਘੜੀ ਦੇ ਵਿੱਚ ਆਪਾਂ kirtan ਦਾ ਸਮਾਂ ਇੰਨਾ ਕੁ ਹੋਰ ਗਾਂਹ ਵਧਾਈਏ ਤੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਇਹੋ ਜਿਹੀਆਂ ਮੁਸੀਬਤਾਂ ਤੂੰ ਹੀ ਟਾਲ ਸਕਦਾ, ਬੰਦੇ ਦੇ ਹੱਥ ਖੜੇ ਐ, ਸੋ ਟਾਲ ਕੇ ਰੱਖਿਆ ਕਰ। ਨਿੱਕੇ ਨਿੱਕੇ ਬੱਚੇ, ਜਾਨਵਰ, ਕੀ ਕੀ ਦਸੀਏ ਸਾਧ ਸੰਗਤ ਜੀ, ਸਭ ਕੁਝ ਬਰਬਾਦ ਹੋ ਗਿਆ। ਸੋ ਆਓ ਸੇਵਾਦਾਰ ਨੂੰ ਬੇਨਤੀ ਕਰਦੇ ਹਾਂ, ਗਾਂਹ ਦੀ ਧਾਰਨਾ ਬੋਲਣਗੇ ਭਾਈ। ਮਨ ਸੀ ਅੱਜ ਤਿਆਰੀ ਕੀਤੀ ਹੋਈ ਸੀ ਵੀ ਸੰਗਤ ਦੇ ਵਿੱਚ ਬਹਿ ਕੇ ਬਾਬਾ ਜੀ ਦਾ ਜਨਮ ਦਿਹਾੜਾ ਦੇ ਬਾਰੇ ਬੋਲਾਂਗੇ ਘੱਟ ਤੋਂ ਘੱਟ ਘੰਟਾ ਡੇਢ ਘੰਟਾ, ਕਿ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਬਾਬਾ ਵਡਭਾਗ ਸਿੰਘ ਜੀ ਦਾ ਕੰਟੈਕਟ ਕੀ ਹੈ, ਕੌਣ ਹੈ ਬਾਬਾ ਵਡਭਾਗ ਸਿੰਘ, ਕਿਉਂ ਦੁਨੀਆ ਬਾਬੇ ਵਡਭਾਗ ਸਿੰਘ ਨੂੰ ਮੰਨਦੀ ਹੈ ਤੇ ਸਿੱਖ ਪੰਥ ਦੇ ਵਿੱਚ ਬਾਬਾ ਜੀ ਦੀ ਮਾਨਤਾ ਕੀ ਹੈ। ਤੇ ਜ਼ੁਲਮ ਦੇ ਖਿਲਾਫ ਜਲੰਧਰ ਦੇ ਵਾਸੀ ਹੈ ਬਾਬਾ ਵਡਭਾਗ ਸਿੰਘ ਜੀ, ਜਲੰਧਰ ਦੇ ਵਾਸੀ ਹੈ ਬਾਬਾ ਵਡਭਾਗ ਸਿੰਘ ਜੀ, ਜਨਮ ਸਥਾਨ ਜਲੰਧਰ ਦਾ ਹੈ ਬਾਬਾ ਵਡਭਾਗ ਸਿੰਘ ਜੀ ਦਾ। ਉਹਨਾਂ ਨੇ ਜ਼ੁਲਮ ਦੇ ਖਿਲਾਫ ਸਿੱਖੀ ਦੇ ਵਿੱਚ ਰਲ ਕੇ ਕਿੰਨੀਆਂ ਕੁ ਮੱਲਾਂ ਮਾਰੀਆਂ ਤੇ ਜ਼ੁਲਮ ਨੂੰ ਮੋੜਿਆ। ਇਤਿਹਾਸ ਬੋਲਣ ਦਾ ਮਨ ਸੀ, ਪਰ ਚਲੋ ਸੇਵਾਦਾਰਾਂ ਨੂੰ ਆਹਣੇ ਆ ਕੋਈ ਇੱਕ ਦੋ ਧਾਰਨਾ ਬੋਲਦੇ ਆ ਆਪ ਜੀ ਦੇ ਨਾਲ। ਇਹ ਐਨ ਮੁੱਢ ਤੋਂ ਲੈ ਕੇ ਛੇਵੇਂ ਪਾਤਸ਼ਾਹ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਬਾਬਾ ਵਡਭਾਗ ਸਿੰਘ ਜੀ ਦਾ ਕੀ ਕੀ ਕੰਟੈਕਟ ਰਿਹਾ, ਧੀਰਮਲ ਕੌਣ ਸੀ, ਬਾਬਾ ਜੀ ਦਾ ਪਿਓ ਰਾਮ ਸਿੰਘ ਕੌਣ ਸੀ, ਦਾਦਾ ਜੀ ਕੌਣ ਸੀ, ਇਤਿਹਾਸ ਆਪਾਂ ਜ਼ਰੂਰ ਬੋਲਣ ਦੀ ਕੋਸ਼ਿਸ਼ ਕਰਾਂਗੇ, ਮਹਾਰਾਜ ਨੇ ਕਿਰਪਾ ਕੀਤੀ ਤਾਂ। ਸੋ ਆਪ ਸੰਗਤਾਂ ਇਸੇ ਤਰੀਕੇ ਦੇ ਨਾਲ ਬਿਰਾਜਮਾਨ ਰਹਿਣਾ, ਉਹ ਵੀ ਬੋਲਣਾ ਜ਼ਰੂਰੀ ਸੀ ਸੰਗਤੇ, ਮੁਸੀਬਤ ਉੱਥੇ ਵੀ ਬਹੁਤ ਤਕੜੀ ਹੈ। ਸੋ ਆਓ ਆਪਾਂ ਸੇਵਾਦਾਰ ਤੋਂ ਧਾਰਨਾ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।